ਧੀ ਬਿਨਾਂ ਤਾਂ ਘਰ ਦਾ ਸ਼ਿੰਗਾਰ ਹੀ ਹੈ ਨਹੀਂ, ਤੁਹਾਨੂੰ ਅਕਲ ਨਹੀਂ ਆਉਂਦੀ, ਸਾਰੀ ਉਮਰ ਅਕਲ ਨਹੀਂ ਆਉਂਦੀ, ਉਹ ਸਾਰੀ ਉਮਰ ਡੰਗਰ ਹੀ ਰਹਿਣਗੇ।
ਹੂੰ
ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਨਾ ਤਾਂ ਉਹਨਾਂ ਨੂੰ ਐ ਪਤਾ ਵੀ ਗਾਲ ਕੀ ਹੁੰਦੀ ਹੈ, ਨਾ ਉਹਨਾਂ ਨੂੰ ਮਾਂ ਦਾ ਬੋਲਣ ਦਾ ਪਤਾ ਰਹੇ, ਨਾ ਉਹਨਾਂ ਨੂੰ ਐ ਪਤਾ ਲੱਗੇ ਵੀ ਪਿਓ ਸਾਡਾ ਕੀ ਹੈ, ਕਿਉਂਕਿ ਉਹਨਾਂ ਨੇ ਧੀ ਨਹੀਂ ਦੇਖੀ।
ਹੂੰ ਬਿਲਕੁਲ। ਬਿਲਕੁਲ। ਬਿਲਕੁਲ।
ਬਾਹਰ ਉਹ ਬੱਸ ਅੱਡਿਆਂ ਦੇ ਵਿੱਚ ਮੇਰੀਆਂ ਅੱਖਾਂ ਬੰਨ੍ਹ ਦਿਓ, ਮੈਂ ਬੰਦੇ ਲਾਈਨ 'ਚ ਖੜਾ ਦਿਓ, ਤੁਹਾਨੂੰ ਦੱਸ ਦੇ ਵੀ ਇਹਨਾਂ ਦੇ ਧੀ ਹੈ ਨਹੀਂ।
ਹਾਂ। ਅੱਛਾ।
ਮੈਂ ਆਟੋਮੈਟਿਕ 100 ਬੰਦਾ ਖੜਾ ਦਿਓ, ਮੈਂ ਇਕੱਲਾ ਜਾ ਕੇ ਤੁਹਾਨੂੰ ਲਾਈਨ 'ਚ ਦੱਸ ਦੂੰ ਇਹਨਾਂ ਦੇ ਕੁੜੀ ਜਾਂ ਧੀ ਹੈ ਨਹੀਂ।
ਹੂੰ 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 ਹੂੰ
ਕਿਉਂ? ਉਹਨਾਂ ਨੇ ਬੋਲਣਾ ਵੀ ਆਈ ਹੈ, ਜਿਵੇਂ ਇੱਥੇ 10 ਬੁੜੀਆਂ ਖੜੀਆਂ, ਭੈਣ ਦਾ ਖਸਮਾ ਪਰੇ ਹੋ ਗਿਆ ਖੜ ਗਿਆ ਓਏ।
ਹੂੰ
ਉਹਨਾਂ ਨੂੰ ਐ ਨਹੀਂ ਪਤਾ ਜਦੋਂ ਉਹਨਾਂ ਦੇ ਘਰੇ ਹੈ ਹੀ ਨਹੀਂ ਕੋਈ ਸੁਣਨ ਵਾਲਾ ਇਹ ਗੱਲ। ਜੇ ਘਰੇ ਉਹ ਕਹਿਣਗੇ, ਉਹਨਾਂ ਨੂੰ ਕੋਈ ਰੋਕੂਗਾ ਵੀ ਆਪਣੀ ਕੁੜੀ ਵੀ ਜਾਂਦੀ ਹੈ, ਉਹ ਜਾਂਦੀ ਹੈ, ਫੇਰ ਹੀ ਉਹ ਤੇਰੇ ਬਾਹਰ ਬੋਲਣੋਂ ਹਟਣਗੇ।
ਹਾਂ। ਹਾਂ ਹਾਂ। ਹਟਣਗੇ।
ਸਮਝੋ ਗੱਲ?
ਹੂੰ
ਇਮੇਜ ਇੱਕ ਤੁਹਾਡੇ ਨਸ਼ੇ ਦਾ, ਸੁਣ ਲਓ।
ਹੂੰ ਹੂੰ
ਜਦੋਂ ਤੁਹਾਡੇ ਘਰ ਚੋਂ ਕੋਈ ਰੋਕਣ ਵਾਲਾ ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਚਿੱਟਾ ਲਾਉਂਦਾ ਚਿੱਟਾ ਹੀ ਲਾਊਗਾ, ਜਰਦਾ।
ਹੂੰ ਹੂੰ
ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿੰਨੇ ਤੁਸੀਂ ਡਰਾਈਵਰ ਹੋ,
ਹੂੰ
ਕਦੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਜਾ ਕੇ ਤੁਸੀਂ ਜਰਦਾ ਲਾਇਆ?
ਹਾਂ।
ਚਾਹੇ ਕਿਤੇ ਉਹ ਪਾਸੇ ਰੱਖ ਕੇ ਆਉਂਦੇ ਹੋ ਨਾ, ਚਾਹੇ ਤੁਸੀਂ ਲਾਉਂਦੇ ਹੋ, ਦਿਖਾਉਂਦੇ ਤਾਂ ਨਹੀਂ ਕਿਸੇ ਨੂੰ ਪਾਸੇ ਰੱਖ ਕੇ ਆਉਂਦੇ।
ਹਾਂ। ਹੂੰ ਹੂੰ ਹੂੰ
ਇਹ ਕੀ ਹੈ? ਇਹ ਗੁਰੂ ਗ੍ਰੰਥ ਸਾਹਿਬ ਨੂੰ ਘੱਟ ਨਹੀਂ ਅਦਾਰਾ।
ਬਿਲਕੁਲ ਬਿਲਕੁਲ। ਜਿੱਥੇ ਕਿਰਤ ਕਰਦੇ ਹੋ।
ਸਮਝੋ ਗੱਲ? ਨਿੱਕਾ ਬੱਚਾ ਐ, ਬੱਚਾ ਤੁਰਦਾ ਯਾਰ ਤੁਹਾਡੇ ਕੋਲ ਦੀ, ਬੱਚਾ ਜਾਂਦਾ ਯਾਰ, ਉਹਨੂੰ ਕੋਈ ਅਕਲ ਨਹੀਂ।
ਹਾਂ।
ਤੁਸੀਂ ਸਾਹਮਣੇ ਖੜੇ ਯਾਰ ਵੱਡੀ ਸੜਕ ਤੇ, ਆ ਰੋਕੀਗਾ ਕੀ ਆਉਂਦਾ ਇੱਧਰੋਂ?
ਹਾਂ, ਦੇਖਦਾ ਦੇਖਦਾ।
ਬੱਚਾ ਦੇਖਦਾ ਯਾਰ, ਦੇਖਦਾ ਯਾਰ, ਬੱਚਾ ਦੇਖਦਾ। ਅੰਦਰ ਤਾਂ ਜਿਹੜੀ ਉਹਨਾਂ ਨੇ ਵਿਚਾਰਿਆਂ ਨੇ ਸਿੱਖਿਆ ਦੇਣੀ ਹੈ ਦੇਣੀ ਹੈ।
ਹੂੰ
ਤੁਸੀਂ ਯਾਰ ਬਾਹਰੋਂ ਤੁਹਾਨੂੰ ਸਾਰੇ ਆਏ, ਇੱਥੇ ਆਪਾਂ 35 ਡਰਾਈਵਰ ਖੜੇ ਆ, ਕੋਈ ਐਂ ਕਰੀ ਜਾਂਦਾ, ਕੋਈ ਬੱਸ ਦੇ ਪਿੱਛੇ ਕਰੀ ਜਾਂਦਾ, ਉਹ ਬਾਹਲੀ ਵਧੀਆ ਸੀਟ ਹੈ ਮੇਰਾ।
ਹੂੰ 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 ਹੂੰ
ਇਹ ਯਾਰ ਕੰਮ ਹੈ ਕੋਈ ਦਾਰੇ ਦੇ ਵਿੱਚ? ਇਹੋ ਜਿਹੇ ਡਰਾਈਵਰ, ਮੈਂ ਉੱਥੇ ਬੋਲ ਕੇ ਆਇਆ ਕੱਲ੍ਹ, ਇਹੋ ਜਿਹੇ ਡਰਾਈਵਰਾਂ ਦੀ ਨਾ ਤਾਂ ਤੁਹਾਨੂੰ ਜ਼ਰੂਰਤ ਹੈ।
ਹੂੰ
ਕਿ ਗੱਡੀਆਂ ਬਾਰੇ ਪੁੱਛਿਆ ਸੀ ਵੀ ਤੁਸੀਂ ਕਿਵੇਂ ਕਹਿਣਾ ਚਾਹੁੰਦੇ ਹੋ।
ਹੂੰ ਹੂੰ
ਪਹਿਲੀ ਗੱਲ ਤਾਂ ਇਹ, ਸਕੂਲ ਨੂੰ ਆਪਦੀ ਗੱਡੀ ਨਹੀਂ ਰੱਖਣੀ ਚਾਹੀਦੀ।
ਹੂੰ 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 ਹੂੰ
ਮੈਂ ਉੱਥੇ ਬੋਲਿਆ ਸੀ ਕੱਲ੍ਹ, ਤੁਸੀਂ ਪ੍ਰਾਈਵੇਟ ਲੋਕਾਂ ਨੂੰ ਗੱਡੀਆਂ ਦੇ ਕੇ ਸੌਖੇ ਰਹੋਗੇ, ਤੁਹਾਨੂੰ ਇਹ ਰਾਹ ਨਹੀਂ ਦਿੰਦੇ।
ਹੂੰ ਹੂੰ
ਤੁਸੀਂ ਬੱਚਿਆਂ ਨੂੰ ਪੜ੍ਹਾਓਗੇ ਕਿ ਇਹਨਾਂ ਨੂੰ ਸਾਂਭੋਗੇ? ਮੈਂ ਕਿਹਾ ਮੇਰੇ ਕੋਲ 4 ਗੱਡੀਆਂ, ਪੰਜਵੀਂ ਵਿਹਲੀ ਹੈ।
ਹੂੰ ਹੂੰ ਹੂੰ
ਮੈਂ 4 ਗੱਡੀਆਂ ਦੇ ਡਰਾਈਵਰ ਕੰਡਕਟਰ ਨਹੀਂ ਪੂਰੇ ਕਰ ਸਕਦਾ, ਮੈਂ 1:45 ਉੱਠਦਾ।
ਹੂੰ
ਤੁਹਾਡਾ ਕੀ ਹਾਲ ਹੈ ਯਾਰ?
ਹਾਂ।
15 ਗੱਡੀਆਂ ਇਹਨਾਂ ਦੀਆਂ ਇਕੱਲੇ ਮਾਊ ਲੀਟਰਾਂ ਦੀਆਂ ਆਪਦੀਆਂ, ਦੂਜੀਆਂ ਸਾਰੀਆਂ ਪ੍ਰਾਈਵੇਟ ਕਰਤੀਆਂ।
ਹੂੰ ਹੂੰ ਹੂੰ
ਨਵੀਆਂ ਗੱਡੀਆਂ ਤੁਹਾਨੂੰ ਦਿਖਾਵਾਂ, ਸਾਲ ਸਾਲ ਹੋਇਆ ਨਹੀਂ ਲਈਆਂ ਨੂੰ ਯਾਰ।
ਹੂੰ ਹੂੰ ਹੂੰ
ਉਹਨਾਂ ਬੰਦਿਆਂ ਨੂੰ ਕੰਪਨੀ ਵੀ ਹੱਥ ਨਹੀਂ ਪਾਉਂਦੀ ਉਹਨਾਂ ਗੱਡੀਆਂ ਨੂੰ ਅੱਜ। ਕਾਰਨ ਕੀ ਹੈ?
ਹੂੰ
ਤੜਕੇ ਜਾਣਾ ਲਵੇ, ਸਟਾਰਟ ਹੋ ਗਈ, ਹੋ ਗਈ, ਨਹੀਂ ਗਿਆ ਅੱਜ ਨਹੀਂ ਜਾ ਉਹਦੇ ਬੱਚੇ ਦਾ ਖੜੀ ਹੈ, ਫੜ ਲੈ ਪੁੱਛ। ਇਹ ਮੈਨੂੰ ਐ ਦੱਸ, ਇੱਥੇ ਸਕੂਲ ਨੂੰ ਸਾਂਭਣ ਜਾਂ ਸਟਾਫ ਨੂੰ ਸਾਂਭਣ ਕੇ ਪਹਿਲਾਂ ਇਹਨਾਂ ਦੀ ਗੱਡੀ ਲੈ ਕੇ ਆਉਣ ਯਾਰ ਉੱਥੋਂ।
ਹਾਂ। ਆਉਣ, ਹਾਂ।
ਮੈਂ ਕਿਹਾ ਇਹ ਤੁਸੀਂ ਕੰਮ ਨਾ ਕਰੋ, ਸਖਤਾਈ ਕਰੋ ਬਾਬਾ ਫਰੀਦ ਵਾਲੀ।
ਹੂੰ ਹੂੰ ਹੂੰ
ਬਾਬਾ ਫਰੀਦ ਦੇ ਵਿੱਚ ਮੈਂ ਚੱਲਿਆ, ਬਾਬਾ ਫਰੀਦ ਦੇ ਵਿੱਚ ਜੇ ਆਹ ਬੂਟਾ ਪਿਆ ਨਾ, ਇਹਦਾ ਪੱਤੀ ਤੋੜ ਲੈਂਦੇ, ਉਹ ਦੱਸਦੇ ਨਹੀਂ ਸੀ ਕਿਸੇ ਨੂੰ।
ਹੂੰ ਹੂੰ ਹੂੰ
ਉੱਥੇ ਕੈਮਰੇ ਦੇਖਣ ਵਾਲੇ ਬੰਦੇ ਦੀ ਪੱਕੀ ਡਿਊਟੀ ਸੀ। ਉਹ ਕੈਮਰਾ ਦੇਦਾ, ਬੰਦੇ ਨੇ ਫੁੱਲ ਤੋੜ ਕੇ ਥੱਲੇ ਸਿੱਟਿਆ ਹਨਾ। ਮੇਰਾ ਲਿਖਿਆ ਵਾ, ਜਿੱਦੇ ਮੈਨੂੰ ਪੈਸੇ ਦਿੰਦੇ, 32,000 ਰੁਪਈਆ ਦਿੰਦੇ ਸੀ ਮੈਨੂੰ, ਮੇਰਾ ਲਿਖਿਆ ਵਿੱਚ 500 ਆ ਜਾਂਦਾ। ਤੂੰ ਉਹ ਬੂਟੇ ਦੇ ਪੱਤੇ ਤੋੜੇ ਆ।
ਹਾਂ।
ਕੈਮਰੇ 'ਚ ਆਉਂਦਾ ਸੀ, ਤੈਨੂੰ ਜੁਰਮਾਨਾ ਪਿਆ 500।
ਹੂੰ।
ਡਰਾਈਵਰ ਲੇਟ ਹੈ, ਫਾਟਕ ਨਾਲ ਲੇਟ ਹੈ।
ਹੂੰ।
ਮੈਂ ਕਿਸੇ ਠੇਕੇ ਮੂਹਰੇ ਗੱਡੀ ਰੋਕ ਲਈ, ਉਹਨਾਂ ਦਾ ਜੀਪੀਐਸ ਨੇ ਦੱਸਤਾ ਵੀ ਠੇਕੇ ਮੂਹਰੇ ਗੱਡੀ ਖੜੀ ਹੈ, 1000 ਰੁਪਈਆ ਜੁਰਮਾਨਾ।
ਹੂੰ। ਹੂੰ।
ਤੁਹਾਡੇ ਤਾਂ ਮੈਂ ਇੱਥੇ ਲੈ ਕੇ ਛੋਟੇ ਬੱਚੇ ਆ ਯਾਰ, ਇਹਨਾਂ ਆਖਰ ਠੇਕੇ ਮੂਹਰੇ ਜਾ ਕੇ ਪਊਏ ਲੈਂਦੇ ਆ ਯਾਰ, ਇਹ ਕਿਤੇ ਲਿਖਿਆ ਯਾਰ?
ਹੂੰ। ਹੂੰ। ਹਾਂ।